ਸਤਿ ਸ਼੍ਰੀ ਅਕਾਲ ਜੀ। ਅੱਜ 15 ਜੁਲਾਈ 2025, ਇਸ ਟਾਈਮ ਅਸੀਂ ਘੱਗਰ ਦਰਿਆ ਦੇ ਉੱਤੇ ਮੌਜੂਦ ਆਂਗੇ। 15 ਜੁਲਾਈ 2023 ਨੂੰ ਹੀ ਜਿਹੜਾ ਘੱਗਰ ਦਰਿਆ ਨੇ ਇਸ ਇਲਾਕੇ ਦੇ ਵਿੱਚ ਪੂਰੀ ਜਿਹੜੀ ਉਹ ਤਬਾਹੀ ਮਚਾਈ ਸੀ। ਖਨੌਰੀ ਤੋਂ ਲੈ ਕੇ ਮੂਨਕ ਤੱਕ ਤਕਰੀਬਨ 70-80 ਨੱਕੇ ਸੀ ਜਿਹੜੇ ਉਹ ਘੱਗਰ ਦਰਿਆ ਦੇ ਵਿੱਚ ਟੁੱਟੇ ਸੀਗੇ, ਜਿਸ ਤੋਂ ਬਾਅਦ ਇੱਥੋਂ ਮਾਨਸਾ ਤੱਕ ਦਾ ਏਰੀਆ ਜਿਹੜਾ ਇਸ ਦੇ ਨਾਲ ਪ੍ਰਭਾਵਿਤ ਸੀ। ਘੱਗਰ ਦਰਿਆ ਦੇ ਵਿੱਚ 2023 15 ਜੁਲਾਈ ਨੂੰ ਕਾਫੀ ਜ਼ਿਆਦਾ ਪਾਣੀ ਆਉਣ ਦੇ ਕਾਰਨ ਪੂਰਾ ਇਲਾਕਾ ਬਹੁਤ ਸਾਰੇ ਦਿਨਾਂ ਤੱਕ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਰਿਹਾ ਸੀਗਾ। ਜਗ੍ਹਾ ਜਗ੍ਹਾ ਤੇ ਸੜਕਾਂ ਟੁੱਟੀਆਂ ਸੀ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਖੁਦ ਆ ਕੇ ਕਈ ਸੜਕਾਂ ਨੂੰ ਜੇਸੀਬੀ ਦੇ ਨਾਲ ਤੁੜਾ ਕੇ ਗਏ ਸੀ। ਅੱਜ 15 ਜੁਲਾਈ 2025 ਦੀ ਤੁਹਾਨੂੰ ਘੱਗਰ ਦਰਿਆ ਦੀ ਤਸਵੀਰ ਦਿਖਾਉਂਦੇ ਆ ਕਿ ਕਿੰਨਾ ਪਾਣੀ ਘੱਗਰ ਦਰਿਆ ਦੇ ਵਿੱਚ ਮੌਜੂਦ ਹੈ ਤੇ ਕਿੱਥੋਂ ਤੱਕ ਘੱਗਰ ਦਰਿਆ ਵਹਿ ਰਿਹਾ। ਮੇਰੇ ਸਾਥੀ ਨੂੰ ਕਹੂੰਗਾ ਇਹ ਤਸਵੀਰ ਤੁਹਾਨੂੰ ਦਿਖਾਉਣਾ ਘੱਗਰ ਦਰਿਆ ਦੀ। ਇੱਕ ਵਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਘੱਗਰ ਦਰਿਆ ਦੀ ਇਹ ਤਸਵੀਰ ਹੈ। 12 ਜੁਲਾਈ ਨੂੰ ਘੱਗਰ ਦਰਿਆ ਜਿਹੜਾ ਇਸ ਤੋਂ ਜ਼ਿਆਦਾ ਘੱਗਰ ਦਰਿਆ ਦੇ ਵਿੱਚ ਪਾਣੀ ਮੌਜੂਦ ਸੀਗਾ। 13 ਜੁਲਾਈ ਨੂੰ ਵੀ ਘੱਗਰ ਦਰਿਆ ਦੇ ਵਿੱਚ ਜਿਹੜਾ ਪਾਣੀ ਉਹ ਤਕਰੀਬਨ 738 ਦੇ ਕਰੀਬ ਪਹੁੰਚਣ ਵਾਲਾ ਸੀਗਾ। ਤੇ ਅੱਜ ਦੀ ਇਹ ਤਸਵੀਰ ਹੈ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋਗੇ, ਘਟਣਾ ਸ਼ੁਰੂ ਹੋ ਚੁੱਕਿਆ ਸੀ ਉਸ ਟਾਈਮ ਦੇ ਉੱਪਰ ਤੇ ਪਾਣੀ ਬਿਲਕੁਲ ਹੀ ਘੱਗਰ ਦਰਿਆ ਦੇ ਵਿੱਚ ਘਟ ਚੁੱਕਿਆ। ਸੋ ਇੱਕ ਰਾਹਤ ਭਰੀ ਵੀ ਖਬਰ ਹੈ ਇਹ ਇਲਾਕੇ ਦੇ ਲੋਕਾਂ ਦੇ ਲਈ, ਕਿਸਾਨਾਂ ਦੇ ਲਈ, ਕਿਉਂਕਿ ਪਿਛਲੀ ਵਾਰ ਜੁਲਾਈ ਦੇ ਮਹੀਨੇ ਵਿੱਚ ਹੀ ਘੱਗਰ ਦਰਿਆ ਨੇ ਨੁਕਸਾਨ ਕੀਤਾ ਸੀ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 25% ਮੀਂਹ ਇਸ ਵਾਰ, ਬਾਰਿਸ਼ਾਂ ਜਿਹੜੀਆਂ ਉਹ ਜ਼ਿਆਦਾ ਪੈਣੀਆਂ ਨੇ ਤੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਧਦਾ ਘਟਦਾ ਜਿਹੜਾ ਉਹ ਰਹਿਣਾ ਹੈਗਾ ਨਦੀਆਂ ਨਾਲਿਆਂ ਦੇ ਵਿੱਚ। ਦੂਜੇ ਪਾਸੇ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਦੂਜੇ ਪਾਸੇ ਜੇ ਨਜ਼ਰ ਮਾਰੀਏ ਘੱਗਰ ਦਰਿਆ ਦੇ ਉੱਪਰ ਤਾਂ ਕਿਹੋ ਜਿਹਾ ਜਿਹੜਾ ਉਹ ਘੱਗਰ ਦਰਿਆ ਨਜ਼ਰ ਆਉਂਦਾ ਹੈਗਾ। ਇਹ ਤਸਵੀਰ ਦੇਖੋ ਤੁਸੀਂ, ਕੁਝ ਦਿਨ ਪਹਿਲਾਂ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਉਸ ਜ਼ਮੀਨ ਦੇ ਲੈਵਲ ਤੱਕ ਪਹੁੰਚਣ ਵਾਲਾ ਸੀਗਾ ਤੇ ਅੱਜ ਉਹੀ ਪਾਣੀ ਕਾਫੀ ਗਿਣਤੀ ਦੇ ਵਿੱਚ ਘਟਿਆ ਹੋਇਆ ਨਜ਼ਰ ਆਉਂਦਾ ਹੈ। ਪਾਣੀ ਜਿਹੜਾ ਇੱਕ ਜਗ੍ਹਾ ਦੇ ਉੱਤੇ ਖੜ੍ਹ ਗਿਆ ਹੈਗਾ, ਪਾਣੀ ਦੀ ਕੋਈ ਰਫ਼ਤਾਰ ਨਹੀਂ ਹੈਗੀ, ਪਾਣੀ ਦਾ ਲੈਵਲ ਕਾਫੀ ਜ਼ਿਆਦਾ ਘੱਟ ਹੋ ਚੁੱਕਿਆ। ਸੋ ਕਿਸੇ ਵੀ ਤਰੀਕੇ ਨਾਲ ਘਬਰਾਉਣ ਦੀ ਜਾਂ ਡਰਨ ਦੀ ਜ਼ਰੂਰਤ ਨਹੀਂ ਹੈ। ਕਈ ਵਾਰ ਹੁੰਦਾ ਹੈਗਾ ਕਿ ਪੁਰਾਣੀਆਂ ਵੀਡੀਓ ਲੈ ਕੇ ਲੋਕ ਦੂਰ ਦੂਰ ਤੱਕ, ਦੂਰ ਦੁਰਾਡੇ ਤੱਕ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਲੋਕਾਂ ਨੂੰ ਕਿ ਘੱਗਰ ਦਰਿਆ ਟੁੱਟ ਗਿਆ ਹੈ ਜਾਂ ਫਿਰ ਘੱਗਰ ਦਰਿਆ ਨੁਕਸਾਨ ਕਰ ਰਿਹਾ। ਹਾਲਾਂਕਿ ਅਜਿਹਾ ਕੁਝ ਨਹੀਂ ਹੈ। ਕੁਝ ਦਿਨ ਪਹਿਲਾਂ ਵੀ ਇੱਕ ਖਬਰ ਜਿਹੜੀ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਉਡਾਈ ਗਈ ਸੀ ਕਿ ਘੱਗਰ ਦਰਿਆ ਦਾ ਕਿਤੇ ਨੱਕਾ ਜਿਹੜਾ ਉਹ ਟੁੱਟ ਚੁੱਕਿਆ ਹੈਗਾ। ਹਾਲਾਂਕਿ ਉਸ ਟਾਈਮ ਵੀ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਬਹੁਤ ਘੱਟ ਸੀ, ਜਦੋਂ ਕਿ ਇੱਕ ਨਹਿਰੀ ਖਾਲ ਕਹਿ ਸਕਦੇ ਹਾਂ ਕਿ ਉਹ ਟੁੱਟਿਆ ਸੀ, ਤਾਂ ਉਸੇ ਦੇ ਜਿਹੜਾ ਅਰੰਗ ਦੇ ਵਿੱਚ ਆ ਕੇ ਜਿਹੜਾ ਕਾਫੀ ਜ਼ਿਆਦਾ ਫਸਲਾਂ ਜਿਹੜੀਆਂ ਉਹ ਡੁੱਬ ਗਈਆਂ ਸੀ।
ਤੇ ਉਸੇ ਨੂੰ ਜਿਹੜਾ ਘੱਗਰ ਦਰਿਆ ਦੇ ਨਾਲ ਜੋੜ ਕੇ ਕਿਹਾ ਗਿਆ ਕਿ ਘੱਗਰ ਦਰਿਆ ਜਿਹੜਾ ਉਹ ਟੁੱਟ ਚੁੱਕਿਆ। ਹਾਲਾਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਘੱਗਰ ਦਰਿਆ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਾਣੀ ਦਾ ਲੈਵਲ ਜਿਹੜਾ ਉਹ ਵੱਧ ਨਹੀਂ ਹੈ। ਘੱਗਰ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਉਹ ਘਟਿਆ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਰਹੂਗੀ ਘੱਗਰ ਦਰਿਆ ਦੀ, ਉਹ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।